ਵੀ ਇਹ ਕੀ ਇਹਦਾ ਟ੍ਰੀਟਮੈਂਟ ਆ, ਇਹ ਜ਼ਰੂਰ ਦੱਸੀ ਬਾਈ ਵੀ ਅੱਖਾਂ ਆਉਣ ਤੋਂ ਪਹਿਲਾਂ ਸਾਈਨ ਕੀ ਆ ਉਹਦਾ।
ਅੱਖ ਦੀ ਬਿਮਾਰੀ ਕਬੂਤਰਾਂ ਨੂੰ ਇੱਕ ਆਉਂਦੀ ਆ, ਐਂ ਕਰਦੇ ਆ ਗਲ ਚੋਂ ਆਵਾਜ਼, ਇਹ ਸਾਰੀਆਂ ਨਿਸ਼ਾਨੀਆਂ, ਇਹ ਪਹਿਲੀ ਸਟੇਜ ਹੁੰਦੀ ਆ ਤੌਣ ਵਾਲੀ ਬਿਮਾਰੀ ਦੀ।
ਹੂੰ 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 ਹੂੰ
ਜਦੋਂ ਇਹ ਚੀਜ਼ਾਂ ਤੁਹਾਡੇ ਕਬੂਤਰਾਂ 'ਚ ਆ ਗਈਆਂ ਤਾਂ ਸਮਝ ਲਿਓ ਵੀ ਤੁਹਾਡੇ ਕਬੂਤਰਾਂ ਦੇ ਵਿੱਚ ਪੀਐਮਬੀ ਵਾਇਰਸ ਆ ਗਿਆ।
ਹੂੰ ਹੂੰ ਜਿਹੜੀ ਆ ਖਰਖਰੀ ਜੀ ਲਾ ਲਓ,
ਖਰਖਰੀ ਹੋ ਗਈ, ਅੱਖ 'ਚੋਂ ਪਾਣੀ ਹੋ ਗਿਆ, ਚਿਪਚਿਪੀ ਹੋ ਗਈ, ਇਹ ਸਾਰੀਆਂ ਧੌਣ ਵਾਲੀ ਬਿਮਾਰੀ ਦੀਆਂ ਪਹਿਲੀਆਂ ਨਿਸ਼ਾਨੀਆਂ।
ਹੂੰ ਹੂੰ ਇਹਦੇ ਤੇ ਜੇ ਹੱਲ ਕਰੀਏ ਹੋ ਜਾਂਦਾ ਇਸ ਤੋਂ ਬਾਅਦ ਜੇ ਆਪਾਂ।
ਉਦੋਂ ਹੀ ਤੁਸੀਂ ਐਨਰੋਸਨ ਦੇ ਦਿਓ ਇੱਕ ਐਮ ਐਲ ਇੱਕ ਲੀਟਰ 'ਚ ਚਾਰ ਪੰਜ ਦਿਨ ਬਾਈ ਬਚਾਅ ਹੋ ਜਾਂਦਾ।
ਹਾਂ ਹੂੰ ਹੂੰ
ਬਾਕੀ ਬਾਈ ਵੈਕਸੀਨ ਕਰਕੇ ਰੱਖਣੀ ਚਾਹੀਦੀ ਹੈ ਕਬੂਤਰਾਂ ਦੀ, ਵੱਡਿਆਂ ਦੀ, ਤੇ ਕਈ ਲੋਕ ਉਡਾਉਣ ਵਾਲਿਆਂ ਦੀ ਨਹੀਂ ਕਰਦੇ, ਅਸੀਂ ਕਰਦੇ ਹਾਂ
ਹੂੰ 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 ਕੋਈ ਇਫੈਕਟ ਪੈਂਦਾ ਵਿੱਚ?
ਬਾਈ।
ਕਹਿੰਦੇ ਟੀਕਿਆਂ ਵਾਲੇ ਉੱਡਦੇ ਨਹੀਂ ਕਬੂਤਰ ਜਿਹੜਾ ਆਪਾਂ ਵੈਕਸੀਨੇਸ਼ਨ ਕਰ ਲਾਂ।
ਬਾਈ ਅਸੀਂ ਹਰ ਸਾਲ ਲਾਉਣੇ ਆ, ਸਾਡੇ ਉੱਡਦੇ ਆ, ਅਸੀਂ ਨਹੀਂ ਕਹਿ ਸਕਦੇ ਵੀ ਨਹੀਂ ਉੱਡਦੇ, ਕਈਆਂ ਦੇ ਨਹੀਂ ਵੀ ਉੱਡੇ ਹੋਣੇ।
ਹੂੰ ਹੂੰ ਹੂੰ
ਹੁਣ ਐਤਕੀ ਦੀ ਗੱਲ ਦੱਸਦਾ ਬਾਈ, ਅਸੀਂ ਤਿੰਨ ਘਰੇ ਕਬੂਤਰ ਲਾਏ ਸੀ, ਆਪਾਂ ਪਹਿਲੀਆਂ ਤਿੰਨ ਬਾਜ਼ੀਆਂ ਛੱਡੀਆਂ ਆਪਣੇ ਘਰੋਂ, ਉਹ ਤਿੰਨੀਆਂ ਹੀ ਜਿੱਤ ਗਏ।
ਹੂੰ ਹੂੰ ਹੂੰ
ਉਦੋਂ ਬਾਅਦ ਬਾਈ ਅਸੀਂ ਦੋ ਕਬੂਤਰ, ਮੈਂ ਨਾ ਆਪਣੇ ਬੰਦਿਆਂ ਨੂੰ ਕਿਹਾ, ਮੈਂ ਕਿਹਾ ਵੀ ਯਾਰ ਆਪਣੇ ਕਬੂਤਰਾਂ ਨੂੰ ਬਿਮਾਰੀ ਆ ਗਈ।
ਹੂੰ
ਕਹਿੰਦੇ ਕਿਵੇਂ? ਮੈਂ ਕਿਹਾ ਆਪਣੇ ਦੋ ਕਬੂਤਰ ਘੱਟ ਚੁਗਦੇ ਆ।
ਹੂੰ
ਮੈਂ ਕਿਹਾ ਦੋਨੇ ਭਰਾ ਆ, ਦੋਨੇ ਘੱਟ ਚੁਗਦੇ ਆ, ਉੱਡਦੇ ਹੈਗੇ ਆ, ਘਟਾ ਗਏ ਉਡਾਣ ਦੀ ਤੇ ਬਿੱਠਾਂ ਵੀ ਖਰਾਬ ਕਰਨ ਲੱਗ ਗਏ, ਕਿਉਂਕਿ ਅਸੀਂ ਬਿੱਠ ਤੇ ਬਹੁਤ ਨਿਗਾਹ ਰੱਖਦੇ ਹਾਂ ਜਦੋਂ ਉਡਾਉਂਦੇ ਹਾਂ।
ਹੂੰ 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 ਮੇਨ ਗੱਲ ਹੀ ਇੱਥੋਂ ਦੀ ਆ ਸਾਰੀ, ਸੈੱਟ ਹੀ ਇੱਥੋਂ ਦਾ।
ਤੇ ਉਹ ਬਾਈ ਦੋ ਕਬੂਤਰ ਮੈਂ ਛੱਡ ਤੇ, ਉਹ ਉਹਨਾਂ ਦੀ ਵੀ ਬਿੱਠ ਜੀ ਬਦਲ ਗਈ ਸੀ, ਚਟਾਕ ਆਉਣ ਲੱਗ ਗਿਆ ਬਿੱਠ।
ਹੂੰ ਹੂੰ
ਉਹ ਛੱਡੇ ਬਾਈ, ਤੇ ਜਦੋਂ ਕਬੂਤਰ ਉੱਡੇ ਨਾ, ਤੇ ਮੈਂ ਚਾਰ ਕੁ ਵਜੇ ਬਾਜੀ ਤੇ ਗਿਆ, ਉਹ ਮੈਂ ਜਾਂਦਾ ਨਹੀਂ ਹੁੰਦਾ, ਤੇ ਮੈਂ ਉਹਨਾਂ ਨੂੰ ਵੇਖ ਕੇ ਮੈਂ ਕਿਹਾ ਵੀ ਬਿਮਾਰੀ ਆ ਗਈ ਆਪਣੇ।
ਹੂੰ
ਕਹਿੰਦੇ ਕਿਵੇਂ? ਮੈਂ ਕਿਹਾ ਕਬੂਤਰ ਔਖੇ ਕਿੰਨੇ ਆ?
ਹੂੰ
ਮੈਂ ਕਿਹਾ ਦਿਨ ਹੀ ਨਹੀਂ ਔਖਾ ਹੋਣ ਵਾਲਾ।
ਹੂੰ
ਮੈਂ ਦੋਨੇ ਕਬੂਤਰ ਤੋਂ ਫੜ ਕੇ ਨਹੀਂ ਲਿਆ, ਕਿਉਂਕਿ ਜ਼ੋਰ ਲੱਗ ਗਿਆ ਸੀ।
ਹੂੰ
ਇੱਕ ਜਦੋਂ ਕਬੂਤਰ ਬਿਮਾਰੀ ਦੇ ਲੱਛਣਾਂ 'ਚ ਹੋਊਗਾ ਤੇ ਭੁੱਖਾ ਰਹਿ ਗਿਆ, ਉਹਨੂੰ ਬਿਮਾਰੀ ਛੇਤੀ ਆਊਗੀ।
ਹਾਂ ਹੂੰ ਇਹਦਾ ਇਮਿਊਨ ਸਿਸਟਮ ਘਟ ਜਾਂਦਾ ਫਿਰ ਕਮਾ।
ਉਹ ਕਬੂਤਰਾਂ ਨੂੰ ਬਈ ਅਕਸਰ ਤਾਕਤ ਨਹੀਂ ਹੈਗੀ ਸਰੀਰ 'ਚ ਤੇ ਬਿਮਾਰੀ ਉੱਤੋਂ ਦੀ ਪੈ ਜਾਂਦੀ।
ਹੂੰ ਹੂੰ ਹਾਵੀ ਹੋ ਗਈ।
ਉਹ ਮੈਂ ਕਬੂਤਰ ਲਿਆਇਆ ਨਹੀਂ, ਉਹ ਦੋਨੇ ਬਈ ਕਬੂਤਰ ਥੋੜੇ ਦਿਨਾਂ ਬਾਅਦ ਘੁੰਮ ਗਏ।
ਹੂੰ ਥੋੜੇ ਦਿਨਾਂ 'ਚ ਹੋ ਗਿਆ ਕੰਮ।
ਤੇ ਹਾਂਜੀ ਹਾਂਜੀ ਫਿਰ ਆਪਾਂ ਆਪਣੇ ਘਰੋਂ ਛੱਡਣੇ ਬੰਦ ਬੰਦ ਕਰਤੇ।
ਹੂੰ ਹੂੰ
ਫਿਰ ਅਸੀਂ ਲੱਖੂਆਣੇ ਛੱਡਣ ਲੱਗ ਗਏ ਗੱਗੀ ਘਰੋਂ, ਉੱਥੋਂ ਕਬੂਤਰ ਸ਼ੁਰੂ ਸ਼ੁਰੂ ਚੰਗੇ ਉੱਡੇ।
ਹੂੰ ਇਹ ਵੀਰੇ ਸਿੱਖਣ ਵਾਲੀ ਗੱਲ ਆ ਜਿਹੜੀ ਸਾਡੀ ਆਫਲਾਈਨ ਵੀ ਗੱਲ ਹੋਈ ਸੀ, ਬਾਈ ਨੇ ਇਹ ਦੱਸਿਆ ਵੀ ਖੈਰ ਬਾਈ ਇਹ ਕਲੀਅਰ ਇਹ ਕਰਦਾ ਬਾਈ ਵੀ ਇੱਕ ਥਾਂ ਕਬੂਤਰ ਲਾ ਕੇ ਵੀ ਬੰਦਾ ਸੀਜ਼ਨ ਖਰਾਬ ਕਰ ਲੈਂਦਾ ਕੁੱਲ ਮਿਲਾ ਕੇ। ਵੀ ਜਿਵੇਂ ਬਾਈ ਕੋਲੇ ਦੱਸਦਾ ਵੀ ਤਿੰਨ ਘਰੇ ਲਾਏ ਵੇ ਸੀ, ਇੱਕ ਥਾਂ ਖਰਾਬ ਹੋ ਗਈ ਸਾਡੇ ਤੇ ਬਿਮਾਰੀ ਆ ਗਈ ਸੀ, ਦੂਜੇ ਥਾਂ ਦੇਖੇ ਉੱਥੇ ਵੀ ਬਿਮਾਰੀ ਆ ਗਈ, ਫਿਰ ਤੀਜੇ ਥਾਂ ਦੇਖੇ। ਉਹ ਡਿਟੇਲ ਨਾਲ ਸੁਣ ਲਓ, ਸਿੱਖਣ ਵਾਲੀ ਗੱਲ ਆ ਤੁਹਾਡੇ ਲਈ। ਹਾਂਜੀ।
ਜੇ ਦੇਖੋ, ਜੇ ਤੁਹਾਡੀ ਨਿਭਦੀ ਹੈ ਤੁਸੀਂ ਦੋ ਤਿੰਨ ਥਾਵਾਂ ਤੇ ਲਾ ਸਕਦੇ ਹੋ ਕਬੂਤਰ, ਤੁਸੀਂ ਥੋੜੇ ਥੋੜੇ ਕਰਕੇ ਤਿੰਨ ਥਾਵਾਂ ਤੇ ਲਾ ਲਏ।
ਹੂੰ ਹੂੰ ਹੂੰ
ਅਸੀਂ ਪਰਾਰ ਵੀ ਲਾਏ ਸੀ, ਤੇ ਐਤਕੀ ਵੀ ਲਾਏ ਸੀ।
ਹੂੰ।
ਫਾਇਦੇ ਚ ਰਹਿੰਦਾ ਬੰਦਾ, ਕਿਉਂਕਿ ਜਦੋਂ ਤੁਹਾਡੇ ਇੱਕ ਘਰੇ ਬਿਮਾਰ ਹੁੰਦੇ ਆ, ਤੁਸੀਂ ਦੂਜੇ ਘਰੇ ਚਲੇ ਜਾਂਦੇ ਹੋ।
ਹੂੰ।
ਅਸੀਂ ਵੀ ਐਤਕੀ ਐਂ ਕਰਦੇ ਸੀ ਵੀ ਜਿੱਥੋਂ ਸਾਡਾ ਚੰਗਾ ਉੱਡ ਗਿਆ ਗੇੜਿਆਂ ਵਾਲੇ ਦਿਨ, ਅਸੀਂ ਉੱਥੋਂ ਛੱਡ ਲੈਣਾ।
ਹੂੰ। ਹੂੰ।
ਉਹ ਜਦੋਂ ਆਪਣੇ ਆਈ, ਅਸੀਂ ਦੂਜੇ ਘਰੇ ਚਲੇ ਗਏ।
ਹੂੰ।
ਫਿਰ ਉੱਥੋਂ ਵੀ ਅਸੀਂ ਪੰਜ ਛੇ ਬਾਜ਼ੀਆਂ ਹਾਰ ਗਏ।
ਹੂੰ।
ਫਿਰ ਮੈਂ ਗਿਆ ਤੇ ਉੱਥੇ ਵੀ ਗੜਬੜ ਹੋਈ, ਕਿਉਂਕਿ ਕਬੂਤਰ ਸਾਡੇ ਆਉਣ ਜਾਣ ਸੀਗਾ ਤਿੰਨਾਂ ਦਾ।
ਹੂੰ। ਹੂੰ।
ਬਾਜ਼ੀਆਂ ਅਸੀਂ ਮਤਲਬ ਪਿਛਲੇ ਸਾਲ ਵੀ ਅਸੀਂ ਐਂ ਕੀਤਾ ਵੀ ਕੋਈ ਕਿਤੋਂ ਹੀ ਜਿੱਤੇ, ਵੀ ਤਿੰਨ ਹਿੱਸੇ ਹੋ ਗਏ ਤੇ ਖਰਚਾ ਵੀ ਅਸੀਂ ਸਾਂਝਾ ਕਰ ਲਿਆ ਸੀ।
ਹੂੰ। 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 ਹੂੰ।
ਤੇ ਜਦੋਂ ਉੱਥੋਂ ਹੋਣ ਲੱਗਾ ਕੰਮ, ਮੈਂ ਕਿਹਾ ਵੀ ਕਬੂਤਰ ਇਹ ਵੀ ਬਿਮਾਰ ਹੈ।
ਹੂੰ।
ਫਿਰ ਅਸੀਂ ਤੀਜੇ ਘਰੇ ਗਏ, ਉੱਥੋਂ ਜਿੱਤਣ ਲੱਗ ਗਏ।
ਹੂੰ।
ਫਿਰ ਅਸੀਂ ਉਸ ਘਰੇ ਸਾਡੇ ਬਿਮਾਰ ਨਹੀਂ ਹੋਏ ਕਬੂਤਰ। ਫਿਰ ਅਸੀਂ ਉੱਥੋਂ ਮੁੜ ਕੇ ਫਿਰ ਆਪਣੇ ਘਰੇ ਆ ਗਏ, ਦੋ ਆਪਣੇ ਕਬੂਤਰ ਫਿਰ ਛੱਡੇ, ਉਹ ਹਿੱਸਾ ਲੈ ਗਏ।
ਹੂੰ। ਹੂੰ।
ਫਿਰ ਅਸੀਂ ਫਿਰ ਉੱਥੇ ਵਿਚਾਲੇ ਵਾਲੇ ਘਰ ਚਲੇ ਗਏ, ਉੱਥੋਂ ਹੀ ਚਾਰ ਪੰਜ ਛੱਡੇ, ਉੱਥੋਂ ਜੋ ਬਿਮਾਰੀ ਵੀਹ ਕੁ ਦਿਨ ਟਪਾ ਲਏ ਅਸੀਂ ਤੇ ਉੱਥੋਂ ਫਿਰ ਜਿੱਤ ਗਏ ਜੀ।
ਹੂੰ। ਹੂੰ। ਹੂੰ।
ਮਤਲਬ ਅਸੀਂ ਐ ਸ਼ਫਲ ਕਰੀ ਗਏ ਵੀ ਅਸੀਂ ਇੱਕ ਥਾਂ ਤੇ ਖੜੇ ਨਹੀਂ, ਵੀ ਕਦੇ ਉੱਥੋਂ ਛੱਡ ਲਿਆ, ਕਦੇ ਉੱਥੋਂ ਛੱਡ ਲਿਆ।
ਹੂੰ। ਘੱਟੋ ਘੱਟ ਸੀਜ਼ਨ ਤਾਂ ਖਰਾਬ ਨਹੀਂ ਹੋਇਆ ਨਾ, ਇਹ ਗੱਲ ਦੇਖਣ ਵਾਲੀ ਗੱਲ ਹੈ।
ਬਾਈ ਜੇ ਉਹ ਕੱਲੇ ਕੱਲੇ ਇੱਕ ਘਰੇ ਹੁੰਦੇ ਤਾਂ ਖਰਾਬ ਸੀ ਸੀਜ਼ਨ।
ਹੂੰ। ਖ- ਖਰਾਬ ਹੋ ਗਿਆ ਸੀ।
ਉਹ ਫਿਰ ਇਹ ਗੱਲ ਅਸੀਂ ਪਿਛਲੇ ਤੋਂ ਪਿਛਲੇ ਸਾਲ ਸੀ ਦੇਖੀ ਵੀ ਜਦੋਂ ਇੱਕ ਖੁੱਡੇ 'ਚ ਬਿਮਾਰ ਹੁੰਦੇ ਆ, ਫਿਰ ਇਹ ਸਾਰਿਆਂ ਨੂੰ ਬਾਈ ਪਾਣੀ ਪੂਣੀ, ਉਹੀ ਪਾਣੀ ਪੀ ਜਾਂਦੇ ਆ, ਉਹੀ ਦਾਣਾ ਪੈਂਦਾ, ਉਹੀ ਬੰਦਾ ਹੁੰਦਾ, ਫਿਰ ਇਹ ਟਰਾਂਸਮਿਟ ਕਰ ਜਾਂਦੀ ਹੈ ਬਾਈ ਬਿਮਾਰੀ ਤੇ ਸ਼ੋਅ ਨਹੀਂ ਕਰਦੀ।
ਹੂੰ। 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 ਹੂੰ।
ਫਿਰ ਬਾਈ ਆਪਣੇ ਘਰੇ ਘੁੰਮੇ ਕਬੂਤਰ।
ਹੂੰ। ਇਹ ਬੰਦੇ ਤੋਂ ਆਪਾਂ ਉਹ ਤੇ ਉਹ ਬੰਦਾ ਜਦੋਂ ਆਸ-ਪਾਸ ਉਹਦਾ
ਬਾਈ ਇਹ ਤਾਂ ਵਾਲਾਂ 'ਚ ਵੀ ਟਰਾਂਸਮਿਟ ਕਰ ਜਾਂਦੀ ਹੈ, ਕੱਪੜਿਆਂ 'ਚ ਵੀ ਕਰ ਜਾਂਦੀ ਹੈ, ਇਹ ਤਾਂ ਬਹੁਤ ਹਵਾ 'ਚ ਵੀ ਟਰੈਵਲ ਕਰਦੀ ਹੈ।
ਹੂੰ। ਓਹੋ, ਅੱਛਾ।
ਤੇ ਮੁੜ ਕੇ ਫਿਰ ਵਧੀਆ ਸੀਜ਼ਨ ਲੱਗਿਆ, ਤੇਈ ਚੌਵੀ ਬਾਜ਼ੀਆਂ ਜਿੱਤੇ ਪੰਜਾਹ ਚੋਂ, ਤੇ ਪਰਮਾਤਮਾ ਨੇ ਬਹੁਤ ਵਧੀਆ ਸੁਣੀ।
ਹੂੰ। ਹੂੰ। ਹੂੰ, ਅੱਛਾ, ਇੱਕ ਪਿਛਲੇ ਸਾਲ ਆਪਣੇ ਬੜੀ ਗੱਲ ਵਾਇਰਲ ਹੋਈ ਸੀ ਵੀ ਆਪਾਂ ਮਾਸਕ ਲਾ ਕੇ ਖੁੱਡਿਆਂ 'ਚ ਜਾਣ ਦਾ ਜਿਹੜਾ ਗੱਲ ਜ਼ਿਕਰ ਕਰਿਆ ਸੀ, ਉਹ ਕੁਛ ਹੱਦ ਤੱਕ ਫਰਕ ਪਿਆ ਉਹ ਚੀਜ਼ ਨਾਲ?
ਬਾਈ ਮਾਸਕ ਲਾਉਣ ਨਾਲ ਬਹੁਤ ਜ਼ਿਆਦਾ ਬਚਤ ਹੁੰਦੀ ਹੈ।
ਹੂੰ।
ਜੇ ਮੈਂ ਹੁਣ ਮੰਨਾਂ ਵੀ ਮੈਂ ਬਾਈ ਸਟੀਰ ਉਹ ਲੈਂਦਾ ਸੀ ਪਫ, ਪਫ ਲੈਂਦਾ ਸੀ, ਉਹਦੇ ਬਿਨਾਂ ਮੈਨੂੰ ਨੀਂਦ ਨਹੀਂ ਆਉਂਦੀ ਸੀ।
ਹੂੰ। ਹੂੰ।
ਮੈਨੂੰ ਹੁਣ ਬਾਈ ਤਿੰਨ ਚਾਰ ਸਾਲ ਹੋ ਗਏ ਮੈਂ ਖੁੱਡੇ 'ਚ ਬਿਨਾਂ ਮਾਸਕ ਦੇ ਵੜਿਆ ਹੀ ਨਹੀਂ, ਇੱਕ ਵਾਰੀ ਵੀ ਨਹੀਂ ਵੜਿਆ।
ਹੂੰ। ਹੂੰ।
ਮੈਂ ਜਾਂਦਾ ਹੀ ਨਹੀਂ, ਮੈਂ ਕਬੂਤਰਾਂ ਕੋਲੇ ਵੀ ਨਹੀਂ ਜਾਂਦਾ ਜੇ ਮੇਰੇ ਕੋਲ ਮਾਸਕ ਨਹੀਂ ਹੈਗਾ।
ਹੂੰ।
ਤੇ ਹੁਣ ਮੈਨੂੰ ਇੰਨਾ ਚੈਨ ਆ ਬਾਈ, ਦੋ ਸਾਲ ਹੋ ਗਏ ਮੈਂ ਪਫ ਨਹੀਂ ਲੈ ਰਿਹਾ।
ਹੂੰ। ਹੂੰ, ਕਿਉਂਕਿ ਤੁਹਾਡੇ ਨਾ ਬਹੁਤ ਜ਼ਿਆਦਾ ਨੰਬਰ ਲਏ ਸੀ, ਤੁਹਾਡੇ ਫੋਨ ਵੀ ਬਹੁਤ ਜਾਣਾ ਨੂੰ ਮੇਰੇ ਕੋਲ ਆਇਆ ਹੋਣਾ ਤੇ ਉਹਨਾਂ ਪੁੱਛਿਆ ਵੀ ਕੀ ਟ੍ਰੀਟਮੈਂਟ ਸੀਗਾ ਜਾਂ ਕੁਛ ਸੀਗਾ।
ਮੈਨੂੰ ਬਹੁਤ ਲੋਕਾਂ
ਮਤਲਬ ਇੱਕ ਪਰਹੇਜ਼ ਵੀ ਇਹ ਚੀਜ਼ ਤੋਂ ਪਾਸੇ ਕਰ ਦਿੰਦਾ, ਬਿਮਾਰੀ ਨੂੰ ਪਰੇ ਕਰਦਾ।
ਬਾਈ ਇਹਦਾ ਇਲਾਜ ਤਾਂ ਬਹੁਤ ਜ਼ਿਆਦਾ ਮਹਿੰਗਾ ਹੈ ਬਾਈ, ਬਹੁਤ ਲੋਕਾਂ ਨੂੰ ਪ੍ਰੋਬਲਮ ਹੈਗੀ ਹੈ।
ਹੂੰ। ਹੂੰ।
ਕਈ ਲੋਕਾਂ ਦੇ ਵਿਚਾਰੇ ਦੁਨੀਆ ਤੋਂ ਵੀ ਚਲੇ ਗਏ, ਪਰ ਉਹ ਮੰਨੇ ਨਹੀਂ ਜਾਂ ਲੋਕਾਂ ਨੂੰ ਸਮਝ ਨਹੀਂ ਆਈ ਜਾਂ ਦੱਸਿਆ ਨਹੀਂ, ਡਾਕਟਰ ਨੂੰ ਵੀ ਨਹੀਂ ਛੇਤੀ ਕਿਤੇ ਸਮਝ ਆਉਂਦੀ।
ਹੂੰ। ਹੂੰ।
ਮੈਨੂੰ ਬਹੁਤ ਲੋਕਾਂ ਦੇ ਫੋਨ ਆਏ, ਆਪਾਂ ਦੱਸਿਆ ਲੋਕਾਂ ਨੂੰ ਜਿੰਨਾ ਕੁ ਆਪਾਂ ਨੂੰ ਪਤਾ ਸੀਗਾ।
ਹੂੰ। ਹੂੰ।
ਤੇ ਪਰਹੇਜ਼ ਨਾਲ ਬਹੁਤ ਬਚਤ ਹੈ ਜੀ।
ਓਕੇ।
ਹੁਣ ਦੇਖੋ ਮੈਂ ਕੋਈ ਦਵਾਈ ਨਹੀਂ ਲੈਂਦਾ ਤੇ ਵਧੀਆ ਨੀਂਦ ਆਉਂਦੀ ਹੈ ਜੀ।
ਹੂੰ। ਹੂੰ। ਸੈੱਟ ਹੋਣ ਮਤਲਬ।
ਹਾਂਜੀ ਹਾਂਜੀ।
ਚਲੋ, ਤੇ ਹੋਰ ਬਾਈ ਜੀ ਕੋਈ ਸੁਝਾਅ ਕੋਈ ਅ, ਦੇਣਾ ਚਾਹੁੰਦੇ ਹੋ ਲੋਕਾਂ ਨੂੰ, ਕੋਈ ਗੱਲਬਾਤ ਕਰਨੀ ਹੋਵੇ ਕੁਝ?
ਨਹੀਂ ਬਾਈ, ਸੁਝਾਅ ਤਾਂ ਕਾਹਦਾ ਦੇਣਾ ਜੀ, ਲੋਕ ਸਿਆਣੇ ਹੀ ਆ, ਆਪਣੇ ਨਾਲ ਤਾਂ ਸਿਆਣੇ ਹੀ ਆ।
ਹੂੰ। ਹੂੰ। ਹੂੰ।
ਤੇ ਬਾਕੀ ਇਹੀ ਹੈ ਬਾਈ ਵੀ ਕਈ ਕਬੂਤਰਬਾਜੀ ਚ ਈਰਖਾ ਜ਼ਿਆਦੇ ਆ, ਉਹ ਵੀ ਖਾਮ ਖਾ ਦੀ ਆ ਬਈ ਯਾਰ, ਹਨਾ ਵੀ ਜਦੋਂ ਆਪਾਂ ਕਿਸੇ ਨੂੰ ਕੁਝ ਕਹਿੰਦੇ ਨਹੀਂ, ਕੋਈ ਆਪਾਂ ਨੂੰ ਨਹੀਂ ਕੁਝ ਕਹਿੰਦਾ, ਉਹ ਰੌਲਾ ਹੁੰਦਾ ਬਈ ਨਾਲ ਵਾਲਿਆਂ ਦਾ ਤੇ ਉਹ ਮੁੱਦਾ ਬਣਾਉਂਦੇ ਦੂਜਿਆਂ ਦਾ, ਤੇ ਇਹੀ ਚੀਜ਼ ਮਾੜੀ ਆ ਬਈ।
ਹੂੰ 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 ਹੂੰ।
ਬਾਕੀ ਇਹਦੇ ਬਿਨਾਂ ਬਈ ਗੇਮ ਚੱਲਦੀ ਨਹੀਂ।
ਬਾਕੀ ਜੇ ਦੇਖਿਆ ਜਿਵੇਂ ਤੁਸੀਂ ਪਹਿਲਾਂ ਆਪਾਂ ਬ- ਘਰੇ ਬੈਠੇ ਦੀ ਗੱਲ ਕੀਤੀ ਸੀ ਵੀ ਬਿਨਾਂ ਨੌਲੇਜ ਤੋਂ, ਬਿਨਾਂ ਫੁੱਲ ਜਾਣਕਾਰੀ ਤੋਂ ਬੰਦੇ ਨੂੰ ਜੱਜ ਹੀ ਨਾ ਕਰੋ, ਉਹ ਵੀ ਕਿਤੇ ਨਾ ਕਿਤੇ ਠੀਕ ਹੈ।
ਬਈ ਬਈ ਆਪਾਂ ਅੰਦਾਜ਼ੇ ਲਾਉਨੇ ਆ ਨਾ, ਜਿਵੇਂ ਹੁਣ ਮੈਂ ਕੁਲਦੀਪ ਨੂੰ ਕਹਿਤਾ ਵੀ ਫਲਾਨਾ ਤਾਂ ਮਾੜਾ, ਤੇ ਬਸ ਕੁਲਦੀਪ ਮੰਨ ਨਹੀਂ ਲੈਂਦਾ ਵੀ ਫਲਾਣਾ ਤਾਂ ਮਾੜਾ।
ਹਾਂ ਹਾਂ, ਪੂਰੀ ਗੱਲ ਪਤਾ ਨਹੀਂ।
ਹਾਂਜੀ, ਪਤਾ ਹੀ ਨਹੀਂ ਹੁੰਦੀ ਬਈ ਗੱਲ।
ਮੈਨੂੰ ਵੀ ਗੱਲ ਵਧੀਆ ਲੱਗੀ ਬਾਈ ਦੀ ਇਹ ਵੀ ਆਪਾਂ ਜੱਜ ਹੀ ਨਾ ਕਰੋ ਕਿਸੇ ਨੂੰ ਯਾਰ, ਫਿਰ ਆਪਾਂ ਨੂੰ ਗੱਲ ਦੀ ਨਹੀਂ, ਦਿਲ ਦੀ ਗੱਲ ਹੀ ਨਹੀਂ ਪਤਾ ਕਿਸੇ ਦੀ।
ਬਈ ਉਹ ਕਹਿੰਦੇ ਹੁੰਦੇ ਆ ਵੀ ਜਿੰਨਾ ਚਿਰ ਮੈਂ ਕੁਲਦੀਪ ਦੀ ਥਾਂ ਤੇ ਨਹੀਂ ਤੇ ਮੈਂ ਕੁਲਦੀਪ ਦਾ ਅੰਦਾਜ਼ਾ ਨਹੀਂ ਲਾ ਸਕਦਾ, ਤੇ ਮੈਂ ਬਸ ਜ਼ਬਾਨ ਹਿਲਾਉਣੀ ਆ, ਮੈਂ ਕੁਲਦੀਪ ਨੂੰ ਕੁਛ ਹੀ ਕਹਿ ਦਿਆਂ ਤੇ ਉਹ ਸੁਣਨ ਵਾਲੇ ਨੂੰ ਐਂ ਲੱਗਦਾ ਵੀ ਖੌਰੇ ਇਹਨੂੰ ਪਤਾ ਨਹੀਂ ਕਿੰਨਾ ਕੁ ਪਤਾ ਕੁਲਦੀਪ ਬਾਰੇ।
ਹਾਂ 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 ਹਾਂ, ਬਿਲਕੁਲ ਬਾਈ। ਬੈਡ ਇਫੈਕਟ ਤਾਂ ਪੈਂਦਾ ਹੀ ਆ, ਭਾਵੇਂ ਜੇ ਨਾ ਕਲੀਅਰ ਹੋਵੇ ਬੰਦੇ ਨੂੰ, ਪਰ ਬੈਡ ਇਫੈਕਟ ਤਾਂ ਪੈਂਦਾ।
ਬਾਈ ਜ਼ਬਾਨ ਹੀ ਹਿਲਾਉਣੀ ਆ, ਕਿਸੇ ਬਾਰੇ ਕੁਛ ਹੀ ਕਹਿ ਦਿਓ।
ਹੂੰ, ਕੁਛ ਹੀ ਕਹਿ ਦੋ। ਬਿਲਕੁਲ ਬਾਈ,
ਤੇ ਬਾਕੀ ਬਾਈ ਲੋਕ ਗੱਲ ਵੀ ਉਹਦੇ ਬਾਰੇ ਕਰਨਗੇ ਨਾ ਵੀ ਜਿਹਦੇ ਨਾਲ ਤੁਹਾਡੀ ਰਚਕ ਨਹੀਂ ਬਹਿੰਦੀ, ਤੇ ਨਿੰਦਣਗੇ।
ਬਿਲਕੁਲ ਬਾਈ, ਬਿਲਕੁਲ ਬਾਈ।
ਬਾਕੀ ਚਲੋ ਦੁਨੀਆ ਨਿੰਦਦੀ ਆਈ ਹੈ ਬਈ, ਹਰੇਕ ਨੂੰ ਕਿਹਨੂੰ ਚੰਗਾ ਕਿਹਨੂੰ ਮਾੜੇ ਲੋਕ।
ਚਲੋ ਇਹ ਚੱਲਦਾ ਵੀ ਰਹਿਣਾ, ਮੁੱਢ ਕਦੀਮੋਂ ਹੀ ਚੱਲਦਾ ਆ।
ਹਾਂਜੀ
ਤੇ ਚਲੋ ਦਰਸ਼ਕ ਵੀਰੋ, ਬਹੁਤ ਧੰਨਵਾਦ ਵੀਰ ਦਾ ਜਿਹੜਾ ਅੱਜ ਟਾਈਮ ਕੱਢਿਆ ਬਾਈ ਨੇ। ਤੇ ਬਾਕੀ ਆਪਾਂ ਕਬੂਤਰ ਦਿਖਾਉਂਦੇ ਆ ਘਰੇ ਜਾ ਕੇ ਵੀ ਕਿਹੜੇ ਕਿਹੜੇ ਕਬੂਤਰ, ਜਿਹੜੀ ਸਰੌਲੀ ਵਾਲੀ ਬਾਜੀ ਸੀ ਉਹ ਕਬੂਤਰ ਤਾਂ ਸ਼ਾਇਦ ਬਾਈ ਦਾ ਚੱਕਿਆ ਗਿਆ ਸੀ, ਤੇ ਉਹਦਾ ਖਾਨਦਾਨ ਜਿੰਨਾ ਵੀ ਬੈਠਾ ਉਹ ਸਾਰਾ ਤੁਹਾਨੂੰ ਉੱਥੇ ਜਾ ਕੇ ਦਿਖਾਉਣਾ ਮੈਂ। ਤੇ
ਹਾਂਜੀ, ਹੋਰ ਕਈ ਕਬੂਤਰ ਬੈਠੇ ਆ ਆਪਣੇ ਜਿਹੜੇ ਮਤਲਬ ਇਸ ਸਾਲ ਵੀ ਜਿੱਤੇ, ਉਹਨਾਂ ਦੇ ਮਾਂ-ਬਾਪ ਭੈਣ ਭਰਾ ਕਈ ਬੈਠੇ ਆ।
ਹੂੰ
ਹੁਣ ਐ ਦੋ ਹਜ਼ਾਰ ਬਾਈ ਚ ਆਪਾਂ ਇੱਕ ਕਬੂਤਰੀ ਦੇ ਪੰਜ ਬੱਚੇ ਛੱਡੇ, ਪੰਜ ਬੱਚੇ ਛੱਡੇ ਬਈ, ਪੰਜੇ ਬੱਚੇ ਜਿੱਤੇ ਉਹਦੇ।
ਹੂੰ, ਕੀ ਬਾਤ ਹੈ।
ਇੱਕ ਹੀ ਜੋੜੇ ਦੇ ਪੰਜ ਬੱਚੇ ਛੱਡੇ, ਪੰਜੇ ਹੀ ਜਿੱਤੇ।
ਹਾਂ
ਉਹਨਾਂ ਚੋਂ ਚਾਰ ਬੱਚੇ ਮਤਲਬ ਵੀ ਸਮਝ ਲਓ ਵੀ ਨਹੀਂ ਰਹੇ ਆਪਣੇ ਕੋਲੇ।
ਹਾਂ
ਇੱਕ ਕਬੂਤਰੀ ਰਹੀ ਐਸ ਕਿ ਅਸੀਂ ਉਸ ਕਬੂਤਰੀ ਦੇ ਦੋ ਬੱਚੇ ਛੱਡੇ, ਦੋਨੇ ਉਹ ਜਿੱਤੇ।
ਹਾਂ,
ਇੱਕ ਉਹਦਾ ਭਰਾ ਐਤਕੀ ਕਢਾਇਆ, ਉਹਦੇ ਦੋ ਬੱਚੇ ਛੱਡੇ, ਦੋਨੇ ਉਹ ਜਿੱਤੇ।
ਅੱਛਾ,
ਮਤਲਬ ਉਹ ਬਲੱਡ ਲਾਈਨ ਹੀ ਏਡੀ ਚੰਗੀ ਹੈ ਵੀ ਉਹਨਾਂ ਚੋਂ ਅਸੀਂ ਪਰਾਰ ਛੱਡੇ ਪੰਜ, ਪੰਜੇ ਦੇ ਪੰਜੇ ਉਹ ਜਿੱਤੇ।
ਹਾਂ,
ਤੇ ਐਤਕੀ ਵੀ ਜਿੰਨੇ ਛੱਡੇ, ਐਤਕੀ ਉਹ ਸਾਵੇਂ ਜੋੜੇ ਦੇ ਦੋ ਬੱਚੇ ਛੱਡੇ, ਦੋਨੇ ਹੀ ਭੱਜ ਗਏ
ਅੱਛਾ, ਉਸੇ ਦੇ ਜੋੜੇ ਦੇ।
ਸੇਮ ਜੋੜੇ ਦੇ। ਉਹ ਜੈਨੇਟਿਕਲੀ ਚੇਂਜ ਹੋ ਜਾਂਦੇ ਥੋੜੇ ਟਾਈਮ ਬਾਅਦ।
ਹੂੰ
ਹੁਣ ਉਹਨਾਂ ਦੇ ਬੱਚਿਆਂ ਦੇ ਬੱਚੇ ਜਿੱਤ ਰਹੇ ਆ, ਪਰ ਉਹ ਜਦੋਂ ਆਪ ਦੇ ਉਸ ਜੋੜੇ ਦੇ ਛੱਡ ਰਹੇ ਆ, ਉਹ ਭੱਜ ਰਹੇ ਆ, ਸੇਮ ਜੋੜਾ।
ਹੂੰ ਹੂੰ ਹੂੰ। ਅੱਛਾ, ਬੱਚੇ ਕਢਾਉਣੇ ਮਤਲਬ ਜੇ ਦੇਖੀਏ ਬਾਈ, ਬੱਚੇ ਇੱਕ ਆਪਾਂ ਵੱਡੇ ਕਬੂਤਰ ਕਹਿੰਦੇ ਵੀ ਆਪਣੇ ਕੋਲ ਵੱਡੇ ਕਬੂਤਰਾਂ ਦੇ ਜੋੜੇ ਹੋਆ, ਉੜਦੇ ਕਿਹੜਿਆਂ ਦੇ ਆ? ਵੱਡਿਆਂ ਦੇ ਕਢਾਉਣ ਚ ਵੀ ਉੱਡ ਜਾਂਦੇ ਆ ਜਾਂ ਪੱਠਿਆਂ ਦੇ ਕਢਾਉਣ ਚ ਫਾਇਦਾ? ਕਿਉਂਕਿ ਉਹ ਜਵਾਨ ਵੀ ਹੁੰਦੇ ਆ ਕੁਛ ਹੱਦ ਤੱਕ, ਉਹ ਕੋਈ ਮੈਟਰ ਕਰਦੀ ਹੈ ਗੱਲ ਇਹ?
ਬਈ ਇਹ ਨਾ ਪਤਾ ਕੀ, ਇੱਕ ਜੋੜਾ ਲੈ ਲਓ ਤੁਸੀਂ, ਇੱਕ ਸਾਲ ਉਸੇ ਜੋੜੇ ਦੇ ਬੱਚੇ ਤੁਹਾਡੇ ਵਿੱਥਾਂ ਪਾ ਪਾ ਜਿੱਤਣਗੇ, ਅਗਲੇ ਸਾਲ ਉਸੇ ਜੋੜੇ ਦੇ ਬੱਚੇ ਭੱਜਣ ਲੱਗ ਜਾਣਗੇ।
ਹੂੰ ਹੂੰ ਹੂੰ
ਹੋ ਸਕਦਾ ਵੀ ਉਦੋਂ ਅਗਲੇ ਸਾਲ ਉਹਨਾਂ ਦੇ ਬੱਚੇ ਬਹਿ ਕੇ ਹਰਨ ਲੱਗ ਜਾਣ।
ਹਾਂ ਹਾਂ,
ਇਹ ਨਾ ਕੁਲਦੀਪ ਬਾਈ, ਜਦੋਂ ਹਰ ਵਾਰੀ ਕਬੂਤਰ ਕਬੂਤਰੀ ਮੇਟ ਕਰਦੇ ਆ ਉਮਰ ਦੇ ਹਿਸਾਬ ਨਾਲ, ਇਹਨਾਂ ਦੇ ਜਦੋਂ ਆਂਡੇ ਲੈਂਦੇ ਆ, ਤਾਕਤ ਚ ਉਦੋਂ ਹੋਰ ਹੁੰਦੇ ਆ, ਜਦੋਂ ਘੱਟ ਤਾਕਤ ਵਾਲੇ ਹੁੰਦੇ ਆ ਉਦੋਂ ਹੋਰ ਹੋ ਜਾਂਦੇ ਆ।
ਹਾਂ। ਹਾਂ। ਉਦੋਂ ਹੋਰ ਹੁੰਦੇ ਆ।
ਇਹ ਹਰ ਸਾਲ ਜੋੜਾ ਉਵੇਂ ਨਹੀਂ ਰਹਿੰਦਾ ਤੇ ਇਹਨਾਂ ਦੇ ਵਿੱਚ ਜੈਨੇਟਿਕਲੀ ਚੇਂਜ ਆਉਂਦਾ ਰਹਿੰਦਾ।
ਹੂੰ ਹੂੰ
ਇਹ ਵੀ ਹੋ ਸਕਦਾ ਵੀ ਕਿਸੇ ਦੇ ਪਿਛਲੇ ਸਾਲ ਹਰੇ ਹੋਣ ਤੇ ਐਤਕੀ ਜਿੱਤਣ ਲੱਗ ਜਾਣ।
ਹੂੰ
ਪੋਸਿਬਿਲਿਟੀ ਹੈਗੀ ਹੈ।
ਹੂੰ।
ਇਹ ਹੁਣ ਸਾਡੇ ਕੋਲੇ, ਮੈਂ ਤੁਹਾਨੂੰ ਘਰੇ ਜਾ ਕੇ ਕਬੂਤਰੀ ਦਿਖਾਉਣਾ, ਉਹਦੇ ਬਾਈ ਚ ਅਸੀਂ ਜਿੰਨੇ ਛੱਡੇ ਸਾਰੇ ਜਿੱਤੇ।
ਹੂੰ। ਹੂੰ
ਚੌਵੀ ਚ ਅਸੀਂ ਉਹਦੇ ਆਪ ਦੇ ਛੱਡੇ ਭੱਜ ਗਏ।
ਹੂੰ
ਤੇਈ ਚ ਅਸੀਂ ਉਹਦੀ ਇੱਕ ਛੱਡੀ, ਉਹ ਵੀ ਭੱਜ ਗਈ।
ਹੂੰ
ਪਰ ਉਹਦੇ ਬੱਚਿਆਂ ਦੇ ਜਦੋਂ ਅਸੀਂ ਹੁਣ ਬੱਚੇ ਛੱਡ ਰਹੇ ਹਾਂ, ਜਿਹੜੇ ਆਪ ਮੰਨ ਲਓ ਕੋ ਸਾਡੇ ਸੀਗੇ, ਹੈਗੇ ਸਾਡੇ ਕੋਲ, ਉਹਨਾਂ ਦੇ ਬੱਚੇ ਜਿੱਤ ਰਹੇ ਆ।
ਹੂੰ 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 ਕੀ ਕਾਰਨ ਹੋ ਸਕਦਾ?
ਉਹ ਭੱਜ ਨਹੀਂ ਰਹੇ। ਬਾਈ ਦੇਖੋ, ਕੁਦਰਤ ਨੂੰ ਫਿਰ ਕੁਦਰਤ ਦਾ ਆਪਾਂ ਲੜ ਥੋੜ੍ਹਾ ਨਾ ਫੜ ਸਕਦੇ ਹਾਂ।
ਹੂੰ
ਜਦੋਂ ਕਬੂਤਰ ਕਬੂਤਰੀ ਨੇ ਮੇਟ ਕਰਨਾ ਹੈ, ਇਹਨਾਂ ਦਾ ਅਠਾਰਾਂ ਹਜ਼ਾਰ ਦੋ ਸੌ ਜੀਨ ਹੁੰਦਾ।
ਹੂੰ
ਹੁਣ ਉਹ ਕੀ ਪਤਾ ਵੀ ਉਹਨੇ ਜਿਹੜਾ ਬੱਚਾ ਬਣਨਾ ਅਠਾਰਾਂ ਹਜ਼ਾਰ ਦੋ ਸੌ ਚ, ਉਹਦੇ ਚ ਕਬੂਤਰ ਦੇ ਕਿੰਨੇ ਆਉਣੇ ਤੇ ਕਬੂਤਰੀ ਦੇ ਕਿੰਨੇ ਆਉਣੇ, ਉਹ ਤਾਂ ਪਰਮਾਤਮਾ ਹੱਥ ਹੈ ਨਾ।
ਹੂੰ। ਹੂੰ
ਫਿਰ ਜੇ ਤਾਂ ਆਪਣੇ ਹੱਥ ਆਵੇ, ਫਿਰ ਤਾਂ ਆਪਣਾ ਕਿਹਦਾ ਜੀ ਕਰਦਾ ਹਾਰਨ ਨੂੰ?
ਬਿਲਕੁਲ ਬਾਈ, ਫਿਰ ਕੌਣ ਹਰੇ?
ਹੁਣ ਜੇ ਬਾਈ ਆਪਣੇ ਬਾਈ ਮੋਰ ਕੇ ਚਾਰ ਫੋੜ ਜਿੱਤੇ ਸੀ ਦੋ ਹਜ਼ਾਰ ਬਾਈ ਚ, ਤੇ ਬਾਈ ਕੇ ਤਾਂ ਫਿਰ ਜੇ ਸਾਰੇ ਉਹ ਜਿਹੜੇ ਫੋੜ ਜਿੱਤੇ ਸੀ ਉਹੀ ਜੋੜੇ ਲਾ ਕੇ।
ਹੂੰ ਹੂੰ ਹੂੰ।